ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਆਓ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੇਠ ਤੇ ਸੇਠਾਣੀ ਰਿਹਾ ਕਰਦੇ ਸਨ। ਕਹਿੰਦੇ ਆਪਣੇ ਨਗਰ ਦੇ ਸਭ ਤੋਂ ਵੱਧ ਧਨਵਾਨ ਸਨ, ਪਰ ਸੇਠ ਕਦੇ ਵੀ ਇੱਕ ਪੈਸਾ ਵੀ ਦਾਨ ਪੁੰਨ ਨਹੀਂ ਸੀ ਕਰਦਾ। ਬੂਹੇ ਤੇ ਕੋਈ ਆ ਜਾਂਦਾ, ਉਸ ਨੂੰ ਦੁਤਕਾਰ ਕੇ ਘਰੋਂ ਬਾਹਰ ਕੱਢ ਦਿੰਦਾ। ਉਸ ਨੂੰ ਇੱਕ ਚੂੰਡੀ ਆਟਾ ਵੀ ਨਾ ਦਿਆ ਕਰਦਾ। ਉਹਦੀ ਪ੍ਰਵਿਰਤੀ ਸੀ ਜੋ ਵੀ ਜੋੜੇਗਾ ਤਾਂ ਵਧੇਗਾ, ਦਾਵੇਗਾ, ਘਟੇਗਾ। ਕਹਿੰਦੇ ਕਿ ਉਹਦੀ ਪਤਨੀ ਨਰਮ ਸੁਭਾਅ ਦੀ ਸੀ, ਪਰ ਉਸਦੀ ਉਹ ਸੇਠ ਸਾਹਮਣੇ ਕੋਈ ਪੇਸ਼ ਨਹੀਂ ਸੀ ਚੱਲਦੀ। ਕਹਿੰਦੇ ਉਹਨਾਂ ਕੋਲ ਕੋਈ ਔਲਾਦ ਵੀ ਨਹੀਂ ਸੀ, ਪਰ ਸੇਠ ਤਾਂ ਵੀ ਇਸ ਚੀਜ਼ ਨੂੰ ਕਦੇ ਗੋਲਦਾ ਨਹੀਂ ਸੀ। ਉਹਨੂੰ ਸਿਰਫ ਇਹ ਸੀ ਕਿ ਇਕੱਠਾ ਕਰੀ ਜਾਓ। ਉਹਦੀ ਪਤਨੀ ਨੇ ਕਿਹਾ ਕਰਨਾ ਕਿ ਆਪਾਂ ਜਦੋਂ ਚਲੇ ਗਏ ਤੇ ਫਿਰ ਇਹ ਧਨ ਰਾਸ਼ੀ ਕਿਹਦੇ ਕੋਲ ਜਾਵੇਗੀ? ਉਹਨੇ ਕਿਹਾ, ਜਿੰਨਾ ਚਿਰ ਆਪਾਂ ਆਪ ਹਾਂ ਓਨਾ ਚਿਰ ਵਰਤ ਲੈਂਦੇ ਹਾਂ, ਬਾਅਦ ਦੀ ਬਾਤ ਦੇਖੀ ਜਾਵੇਗੀ। ਕਹਿੰਦੇ ਉਹਨਾਂ ਦੇ ਘਰ ਦੇ ਕੋਲ ਇੱਕ ਵੱਡਾ ਸਾਰਾ ਰੁੱਖ ਸੀ। ਉਹਦੇ ਤੇ ਬੜੇ ਸਾਰੇ ਕਹਿੰਦੇ ਕਿ ਛੋਟੇ ਛੋਟੇ ਜੀਆਂ ਨੇ ਆਲ੍ਹਣੇ ਪਾਏ ਹੋਏ ਸਨ। ਕਹਿੰਦੇ ਉਹਦੇ ਵਿੱਚ ਇੱਕ ਚਿੜੀ ਦਾ ਆਲ੍ਹਣਾ ਸੀ, ਜਿਹੜੀ ਆਪਣੇ ਦੋ ਬੋਟ ਦੇ ਨਾਲ ਉਸ ਆਲ੍ਹਣੇ 'ਚ ਰਿਹਾ ਕਰਦੀ ਸੀ। ਜਿਵੇਂ ਅੰਮ੍ਰਿਤ ਵੇਲਾ ਹੁੰਦਾ, ਉਹ ਦਾਣਾ ਚੁਗਣ ਲਈ ਆਪਣੇ ਉਸ ਆਲ੍ਹਣੇ 'ਚੋਂ ਚਲੀ ਜਾਂਦੀ ਤੇ ਸਾਰੇ ਨਗਰ 'ਚ ਘੁੰਮ ਕੇ ਦਾਣਾ ਚੁੱਕ ਕੇ ਜਵਾਕਾਂ ਨੂੰ ਲੈ ਕੇ ਸ਼ਾਮ ਨੂੰ ਘਰ ਪਰਤਦੀ। ਕਹਿੰਦੇ ਅੱਜ ਜਦੋਂ ਉਹ ਦਾਣਾ ਚੁਗਣ ਗਈ ਤਾਂ ਨਗਰ 'ਚ ਉਹਨੂੰ ਕੋਈ ਵੀ ਦਾਣਾ ਨਾ ਲੱਭਿਆ, ਕੋਈ ਚੋਗਾ ਨਾ ਲੱਭਿਆ। ਉੜਦੀ ਉੜਦੀ ਉਹ ਸੇਠ ਦੀ ਹਵੇਲੀ ਦੇ ਉੱਤੋਂ ਲੰਘੀ ਤੇ ਸੋਚਣ ਲੱਗੀ, ਇੰਨੀ ਵੱਡੀ ਹਵੇਲੀ ਹੈ, ਜ਼ਰੂਰ ਇਸ ਦੇ ਘਰ ਕੋਈ ਦਾਣਾ ਪਾਣੀ ਹੋਏਗਾ। ਉਹਨੇ ਉੱਡ ਉੱਡ ਕੇ ਹਵੇਲੀ ਦੇ ਸਾਰੇ ਪਾਸੇ ਦੇਖਿਆ, ਪਰ ਕਿਤੋਂ ਵੀ ਇੱਕ ਦਾਣਾ ਵੀ ਨਾ ਲੱਭਾ। ਉਸ ਦੇ ਘਰ ਦੀ ਇੱਕ ਕੰਧ ਦੇ ਉੱਤੇ ਬੈਠ ਕੇ ਸੋਚਣ ਲੱਗੀ ਕਿ ਇੰਨਾ ਵੱਡਾ ਘਰ ਤੇ ਚੁਗਣ ਨੂੰ ਇੱਕ ਦਾਣਾ ਨਹੀਂ ਲੱਭਿਆ। ਇੰਨੇ ਨੂੰ ਸੇਠ ਤੇ ਸੇਠਾਣੀ ਆਪਸ 'ਚ ਗੱਲਾਂ ਕਰਦੇ ਪਏ ਸੀ। ਸੇਠਾਣੀ ਅੱਜ ਵੀ ਕਹਿੰਦੀ ਕਿ ਆਪਣੀ ਤਾਂ ਔਲਾਦ ਹੀ ਨਹੀਂ, ਔਲਾਦ ਨਹੀਂ ਤੇ ਇਸ ਧਨ ਰਾਸ਼ੀ ਦਾ ਕੀ ਬਣੇਗਾ। ਉਹਨੇ ਕਿਹਾ ਕਿ ਕੋਈ ਨਾ, ਭਾਗਵਾਨ ਨੇ ਜਿੰਨਾ ਚਿਰ ਓਨਾ ਚਿਰ ਖਾ ਲਏ, ਬਾਅਦ ਦੀ ਬਾਤ ਦੇਖੀ ਜਾਵੇਗੀ। ਹੁਣ ਪਤਾ ਨਹੀਂ ਪਰਮਾਤਮਾ ਨੇ ਕਿਸ ਚੀਜ਼ ਦਾ ਵੈਰ ਕੱਢਿਆ ਜੋ ਆਪਾਂ ਨੂੰ ਔਲਾਦ ਨਹੀਂ ਦਿੱਤੀ। ਕਹਿੰਦੇ ਕਿ ਚਿੜੀ ਰੋਜ਼ ਉੱਥੇ ਆਇਆ ਕਰਦੀ ਸੀ, ਉਹਨਾਂ ਦੀਆਂ ਗੱਲਾਂ ਸੁਣਦੀ ਤੇ ਫਿਰ ਉੱਡ ਜਾਇਆ ਕਰਦੀ।
ਇੱਕ ਦਿਨ ਉਸ ਸੇਠਾਣੀ ਦਾ ਧਿਆਨ ਪਿਆ ਕਿ ਚਿੜੀ ਰੋਜ਼ ਇਸੇ ਕੰਧ ਤੇ ਆ ਕੇ ਤੇ ਕਿੰਨਾ ਚਿਰ ਬੈਠੀ ਰਹਿੰਦੀ ਹੈ। ਚਿੜੀ ਅੰਦਰ ਗਈ, ਉਹਨੇ ਚੌਲਾਂ ਦੀ ਮੁੱਠ ਭਰੀ ਤੇ ਕੰਧ ਦੇ ਉੱਤੇ ਰੱਖ ਦਿੱਤੀ। ਕਹਿੰਦੀ ਇਹ ਵੀ ਦੇਖਦੀ ਰਹੀ ਕਿਤੇ ਸੇਠ ਤਾਂ ਨਹੀਂ ਦੇਖਦਾ ਪਿਆ। ਜਦੋਂ ਚਿੜੀ ਨੇ ਉਹ ਸਾਰਾ ਦਾਣਾ ਚੁਗ ਲਿਆ ਕਰਨਾ ਤੇ ਸੇਠਾਣੀ ਨੇ ਉਹ ਕੰਧ ਸਾਫ਼ ਕਰ ਦਿਆ ਕਰਨੀ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ ਤੇ ਉਹ ਸੇਠਾਣੀ ਉਹ ਚਿੜੀ ਦੇ ਨਾਲ ਜਿਵੇਂ ਦੁੱਖ ਸੁੱਖ ਸਾਂਝ ਕਰਨ ਲੱਗੀ। ਕਹਿੰਦੇ ਉੱਥੇ ਬੈਠ ਕੇ ਚਿੜੀ ਨੇ ਸੇਠ ਤੇ ਸੇਠਾਣੀ ਦੀਆਂ ਗੱਲਾਂ ਵੀ ਸੁਣਦੇ ਰਿਹਾ ਕਰਨਾ। ਹੁਣ ਚਿੜੀ ਨੂੰ ਇਹ ਗੱਲ ਤਾਂ ਪਤਾ ਲੱਗ ਗਈ ਸੀ ਕਿ ਸੇਠਾਣੀ ਕੋਲ ਔਲਾਦ ਨਹੀਂ ਸੀ, ਇਸ ਕਰਕੇ ਇਹ ਬੜਾ ਜ਼ਿਆਦਾ ਦੁਖੀ ਰਹਿੰਦੀ ਹੈ। ਕਹਿੰਦੇ ਇੱਕ ਦਿਨ ਉਹਦੇ ਮਨ 'ਚ ਆਈ ਕਿ ਉਹਨਾਂ ਉਹ ਰੁੱਖ ਦੇ ਥੱਲੇ ਕਿਸੇ ਨੂੰ ਬੈਠੇ ਹੋਏ ਸੁਣੀਦਾ, ਫਲਾਣੀ ਥਾਂ ਇੱਕ ਸੰਤ ਫਕੀਰ ਨੇ, ਉਹਨਾਂ ਕੋਲ ਜੋ ਮੰਗੀਏ ਉਹ ਆਸ ਤੇ ਮੁਰਾਦ ਪੂਰੀ ਹੁੰਦੀ ਹੈ। ਹੁਣ ਉਹ ਚਿੜੀ ਨੂੰ ਸਮਝ ਨਹੀਂ ਸੀ ਆਉਂਦਾ ਕਿ ਸੇਠਾਣੀ ਨੂੰ ਕਿਵੇਂ ਇਹ ਗੱਲ ਦੱਸਾਂ। ਕਹਿੰਦੇ ਕਿ ਉਹਨੇ ਸੋਚਿਆ ਕਿ ਖੁਦ ਉਸ ਥਾਂ ਤੇ ਜਾ ਕੇ ਤੇ ਸੇਠਾਣੀ ਲਈ ਔਲਾਦ ਮੰਗ ਕੇ ਲੈ ਕੇ ਆਉਂਦੀ ਹਾਂ। ਕਹਿੰਦੇ ਚਿੜੀ ਆਪਣੇ ਬੱਚਿਆਂ ਨੂੰ ਕਿਸੇ ਦੇ ਹਵਾਲੇ ਕਰਕੇ ਤੇ ਉੱਡਦੀ ਉੱਡਦੀ ਉਸ ਥਾਂ ਤੇ ਪਹੁੰਚ ਗਈ। ਲਗਭਗ ਦੋ ਦਿਨ ਦਾ ਸਮਾਂ ਉਸਨੂੰ ਉੱਡਦੇ ਉੱਡਦੇ ਉਸ ਥਾਂ ਤੇ ਪਹੁੰਚਣ ਲਈ ਲੱਗ ਗਿਆ। ਕਹਿੰਦੇ ਜਦੋਂ ਉਸ ਥਾਂ ਤੇ ਪਹੁੰਚੀ ਤੇ ਉਸ ਥਾਂ ਤੇ ਜਾ ਕੇ ਬੇਹੋਸ਼ ਹੋ ਕੇ ਡਿੱਗ ਪਈ। ਉਹ ਸੰਤ ਜੀ ਦੀ ਘਰਵਾਲੀ ਨੇ ਉਹਨੂੰ ਚੁੱਕਿਆ ਤੇ ਹੱਥਾਂ 'ਚ ਕਹਿੰਦੇ ਕਿ ਉਹਨੂੰ ਪਾਣੀ ਪਿਆਇਆ। ਕੁਝ ਸਮੇਂ ਬਾਅਦ ਉਹਨੂੰ ਹੋਸ਼ ਆ ਗਈ ਤੇ ਸੰਤ ਦੀ ਘਰਵਾਲੀ ਨੇ ਪੁੱਛਿਆ ਕਿ ਕਿਵੇਂ ਆਉਣੇ ਹੋਏ ਤੇ ਤੇਰੀ ਇਹ ਹਾਲਾਤ ਕਿਵੇਂ ਹੋਈ? ਉਹਨੇ ਕਿਹਾ, ਮੇਰੇ ਹਾਲਾਤ ਉੱਡ ਉੱਡ ਕੇ ਹੋਏ ਹਨ। ਤੇ ਉਹ ਅੱਗੋਂ ਕਹਿੰਦੇ ਕਿ ਜੇ ਤੈਨੂੰ ਕੁਝ ਚਾਹੀਦਾ ਸੀ ਤੂੰ ਪਰਮਾਤਮਾ ਤੋਂ ਮੰਗ ਲੈਂਦੀ, ਪਰਮਾਤਮਾ ਤਾਂ ਤੁਹਾਡਾ ਕਿਹਾ ਕਦੇ ਨਹੀਂ ਮੋੜਦੇ। ਉਹਨੇ ਕਿਹਾ, ਜੀ ਮੈਂ ਸੁਣਿਆ ਕਿ ਜਦੋਂ ਸੰਤ ਫਕੀਰ ਕਹਿ ਦੇਣ ਤਾਂ ਫਿਰ ਪੱਕੀ ਮੋਹਰ ਲੱਗ ਜਾਂਦੀ ਹੈ। ਉਹਨੇ ਕਿਹਾ, ਦੱਸ ਤੂੰ ਕੀ ਮੰਗਣ ਆਈ ਹੈ? ਉਹਨੇ ਕਿਹਾ ਕਿ ਮੈਂ ਆਪਣੇ ਲਈ ਕੁਝ ਮੰਗਣ ਨਹੀਂ ਆਈ, ਮੈਂ ਜਿਸ ਨਗਰ 'ਚ ਰਹਿੰਦੀ ਹਾਂ ਉੱਥੇ ਇੱਕ ਸੇਠ ਤੇ ਸੇਠਾਣੀ ਰਹਿੰਦੇ ਨੇ, ਉਹਨਾਂ ਦੇ ਘਰ ਕੋਈ ਔਲਾਦ ਨਹੀਂ, ਮੈਂ ਚਾਹੁੰਦੀ ਹਾਂ ਪਰਮਾਤਮਾ ਉਹਨਾਂ ਦੀ ਝੋਲੀ ਭਰ ਦੇਣ। ਸੰਤ ਦੀ ਘਰਵਾਲੀ ਨੇ ਕਿਹਾ ਕਿ ਤੁਸੀਂ ਕੁਝ ਸਮਾਂ ਰੁਕੋ, ਸੰਤ ਜੀ ਜਿਵੇਂ ਹੀ ਆਪਣੇ ਹੁਣ ਉਹ ਨਾਮ ਜਪਦੇ ਪਏ ਨੇ, ਜਿਵੇਂ ਹੀ ਆਉਣਗੇ ਉਹਨਾਂ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਕਹਿੰਦੇ ਕੁਝ ਸਮੇਂ ਬਾਅਦ ਸੰਤ ਫਕੀਰ ਆਏ। ਸੰਤ ਫਕੀਰ ਜੀ ਨੂੰ ਉਹਨਾਂ ਦੀ ਘਰਵਾਲੀ ਨੇ ਸਾਰੀ ਗੱਲਬਾਤ ਦੱਸੀ। ਸੰਤ ਫਕੀਰ ਜੀ ਨੇ ਕਿਹਾ ਕਿ ਸੇਠ ਤੇ ਸੇਠਾਣੀ ਦੇ ਕਰਮਾਂ 'ਚ ਔਲਾਦ ਹੀ ਨਹੀਂ। ਜਦੋਂ ਇਹ ਗੱਲ ਕਹੀ ਤਾਂ ਉਹ ਚਿੜੀ ਨੇ ਕਿਹਾ, ਮੈਂ ਉਹਨਾਂ ਰੋਜ਼ ਦਾਣਾ ਚੁੱਕਦੀ ਹਾਂ, ਦਾਣਾ ਚੁੱਕ ਕੇ ਉਹਨਾਂ ਦਾ ਮੇਰੇ ਸਿਰ ਕਰਜ਼ ਹੈ ਤੇ ਉਹ ਕਰਜ਼ ਦੇ ਬਦਲੇ ਉਸ ਜਿਹੜਾ ਉਹਨਾਂ ਮੈਨੂੰ ਦਾਣਾ ਚੁਗਾਇਆ ਉਹਦਾ ਪੁੰਨ ਦਾ ਫਲ ਹੀ ਲੈਣ ਆਈ ਹਾਂ। ਸੰਤ ਫਕੀਰ ਕਿਹਾ ਕਿ ਉਹਨਾਂ ਦੇ ਘਰ ਔਲਾਦ ਜ਼ਰੂਰ ਹੋਵੇਗੀ, ਪਰ ਉਹਨਾਂ ਨੂੰ ਕਹੀ ਇਸ ਦੇ ਬਦਲੇ ਉਹਨਾਂ ਨੂੰ ਦਾਨ ਪੁੰਨ ਦਇਆ ਧਰਮ ਕਰਨਾ ਹੋਏਗਾ, ਪਰਮਾਤਮਾ ਦੀ ਹੋਂਦ 'ਚ ਵਿਸ਼ਵਾਸ ਕਰਨਾ ਪਵੇਗਾ, ਅੰਮ੍ਰਿਤ ਵੇਲੇ ਉੱਠ ਕੇ ਉਹ ਪਰਮਾਤਮਾ ਨੂੰ ਧਿਆਉਣ, ਉਹਨਾਂ ਦੇ ਘਰ ਔਲਾਦ ਹੋ ਜਾਏਗੀ। ਹੁਣ ਚਿੜੀ ਚਲੀ ਗਈ। ਕੁਝ ਸਮਾਂ ਲੰਘਿਆ ਤੇ ਕਹਿੰਦੇ ਕਿ ਉਹਨਾਂ ਦੇ ਘਰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਜਿਵੇਂ ਜਿਵੇਂ ਉਹਨਾਂ ਦੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ, ਉਹ ਬੜੇ ਖੁਸ਼ ਰਹਿਣ ਲੱਗੇ। ਹੁਣ ਚਿੜੀ ਵੀ ਖੁਸ਼ ਰਹਿਣ ਲੱਗੀ। ਚਿੜੀ ਕਹਿੰਦੀ, ਸੇਠ ਨਗਰ ਦਾ ਸਭ ਤੋਂ ਅਮੀਰ ਮਨੁੱਖ ਹੈ, ਇਹਦਾ ਬਾਲ ਬੱਚਾ ਜਦੋਂ ਖਾਏਗਾ ਇਹ ਥੱਲੇ ਵੀ ਕੁਝ ਚੰਗਾ ਡਿੱਗਿਆ ਕਰੇਗਾ, ਉਹ ਅਸੀਂ ਚੁਗ ਲਿਆ ਕਰਾਂਗੇ, ਨਾਲੇ ਮੇਰੇ ਬੋਟ ਵੀ ਚੁਗਿਆ ਕਰਨਗੇ। ਕਹਿੰਦੇ ਹੁਣ ਮਨ ਹੀ ਮਨ ਬੜਾ ਖੁਸ਼ ਸੀ, ਪਰ ਜਿਵੇਂ ਇੱਕ ਸਾਲ ਹੋਇਆ ਉਹਨਾਂ ਦੇ ਵਰਤੀਰੇ 'ਚ ਕੋਈ ਬਦਲਾਵ ਨਾ ਆਇਆ। ਕਹਿੰਦੇ ਸੇਠ ਨੇ ਪਹਿਲਾਂ ਜਿਹੜਾ ਮਾੜਾ ਮੋਟਾ ਕਿਸੇ ਨੂੰ ਦਿਆ ਕਰਦਾ ਸੀ, ਹੁਣ ਉਹ ਵੀ ਪਾਈ ਪਾਈ ਬਚਾਉਣ ਲੱਗਾ। ਕਹਿੰਦੇ ਐਵੇਂ ਕਰਦੇ ਕਰਦੇ ਇੱਕ, ਦੋ, ਤਿੰਨ ਤੇ ਪੰਜ ਵਰ੍ਹੇ ਲੰਘੇ। ਉਹਦਾ ਪੁੱਤ ਪੰਜ ਵਰ੍ਹਿਆਂ ਦਾ ਹੋ ਗਿਆ, ਪਰ ਨਾ ਹੀ ਉਹ ਕਿਸੇ ਨੂੰ ਦਾਨ ਧਰਮ ਕਰਦੇ ਤੇ ਨਾ ਹੀ ਕਿਸੇ ਨੂੰ ਕੁਝ ਦਿੰਦੇ ਤੇ ਨਾ ਹੀ ਪਰਮਾਤਮਾ ਦਾ ਨਾਮ ਜਪਦੇ। ਚਿੜੀ ਬੜੀ ਜ਼ਿਆਦਾ ਪਰੇਸ਼ਾਨ ਹੋ ਗਈ। ਚਿੜੀ ਨੇ ਸੋਚਿਆ, ਜੇਕਰ ਇਹ ਐਵੇਂ ਕਰਦੇ ਰਹੇ ਤਾਂ ਇਹਨਾਂ ਦਾ ਜਿਹੜਾ ਪੋਤਾ ਉਹ ਤਾਂ ਅਲਪ ਆਯੂ ਦਾ ਹੋਵੇਗਾ, ਬੜੀ ਛੇਤੀ ਅਕਾਲ ਚਲਾਣੇ ਕਰ ਜਾਵੇਗਾ। ਬਜ਼ੁਰਗ ਅਵਸਥਾ ਵਿੱਚ ਪਹਿਲਾਂ ਇਹਨਾਂ ਨੂੰ ਪੁੱਤਰ ਦੀ ਦਾਤ ਪ੍ਰਾਪਤ ਹੋਈ, ਜੇਕਰ ਹੁਣ ਇਹ ਵੀ ਚਲਾ ਗਿਆ ਤੇ ਜਿਉਂਦੇ ਜੀ ਇਹ ਮਰ ਜਾਣਗੇ। ਉਹਨੇ ਸੋਚਿਆ ਦੁਬਾਰਾ ਸੰਤ ਜੀ ਦੇ ਕੋਲ ਜਾਇਆ ਜਾਵੇ ਤਾਂ ਕੋਈ ਹੱਲ ਲੱਭਿਆ ਜਾਵੇ। ਉੜਦੇ ਉੜਦੇ ਫਿਰ ਉਸ ਥਾਂ 'ਤੇ ਪਹੁੰਚੇ। ਸੰਤ ਫਕੀਰ ਜੀ ਨੇ ਕਿਹਾ, ਦੱਸ ਕਿਵੇਂ ਆਉਣੇ ਹੋਏ, ਕੀ ਮੰਗਣ ਆਈ ਏ? ਅੱਜ ਉਹਨੇ ਕਿਹਾ ਕਿ ਮੈਂ ਤਾਂ ਕੁਝ ਨਹੀਂ ਮੰਗਣ ਆਈ, ਮੈਂ ਉਹਨਾਂ ਬਾਰੇ ਚਿੰਤਤ ਹਾਂ। ਉਹਨਾਂ ਦੇ ਘਰ ਪੁੱਤਰ ਦੀ ਦਾਤ ਵੀ ਹੋ ਗਈ ਹੈ, ਕਹਿੰਦੇ ਪੰਜ ਵਰ੍ਹਿਆਂ ਦਾ ਵੀ ਹੋ ਗਿਆ ਹੈ, ਪਰ ਅਜੇ ਤੱਕ ਕੋਈ ਦਾਨ ਧਰਮ ਨਹੀਂ ਕਰਦੇ। ਜੇਕਰ ਉਹਨਾਂ ਦਾ ਦਾਨ ਧਰਮ ਨਾ ਕੀਤਾ ਤਾਂ ਤੁਸੀਂ ਕਿਹਾ ਸੀ ਕਿ ਉਹਨਾਂ ਦਾ ਪੁੱਤ ਜਿਹੜਾ ਉਹ ਅਕਾਲ ਚਲਾਣਾ ਕਰ ਜਾਵੇਗਾ ਬੁਢਾਪੇ ਦੇ ਵਿੱਚ। ਜੇਕਰ ਉਹਨਾਂ ਦਾ ਪੁੱਤ ਅਕਾਲ ਚਲਾਣੇ ਕਰ ਗਿਆ ਤਾਂ ਇਸ ਤਰ੍ਹਾਂ ਉਹਨਾਂ ਨੂੰ ਬੜਾ ਦੁੱਖ ਲੱਗੇਗਾ। ਮੈਂ ਇਸ ਲਈ ਆਈ ਹਾਂ, ਤੁਸੀਂ ਉਹਨਾਂ ਨੂੰ ਸਿੱਧੇ ਰਾਹ ਪਾਓ। ਕਹਿੰਦੇ ਸੰਤ ਜੀ ਤੇ ਉਹਨਾਂ ਦੀ ਘਰ ਵਾਲੀ ਨੇ ਕਿਹਾ ਕਿ ਤੁਸੀਂ ਜਾਓ, ਅਸੀਂ ਉਹਨਾਂ ਦੇ ਘਰ ਆਪ ਆਵਾਂਗੇ।
ਕਹਿੰਦੇ ਸੰਤ ਤੇ ਉਹਨਾਂ ਦੀ ਘਰਵਾਲੀ ਨੇ ਜਾ ਕੇ ਬੂਹਾ ਖੜਕਾਇਆ। ਕਹਿੰਦੇ ਜਿਹੜਾ ਸੇਠ ਸੀ ਉਹ ਆਪ ਬਾਹਰ ਆਇਆ ਤੇ ਸੰਤ ਜੀ ਨੇ ਕਿਹਾ, ਦੋ ਪ੍ਰਸ਼ਾਦੇ ਦੀ ਆਸ ਤੇ ਆਏ ਹਾਂ। ਉਹ ਅੰਦਰ ਲੈ ਕੇ ਗਏ, ਪ੍ਰਸ਼ਾਦਾ ਪਾਣੀ ਬਣਾ ਕੇ ਖਵਾਇਆ। ਸੰਤ ਫਕੀਰ ਉੱਥੋਂ ਜਾਣ ਲੱਗੇ। ਉਹਨਾਂ ਕਿਹਾ ਕਿ ਜੇਕਰ ਕੋਈ ਗਲਤੀ ਹੋ ਜਾਵੇ ਤਾਂ ਸਾਨੂੰ ਮਾਫ ਕਰ ਦਿਓ। ਸੰਤ ਫਕੀਰ ਕਹਿੰਦੇ, ਗਲਤੀਆਂ ਤਾਂ ਤੁਸੀਂ ਬੜੀਆਂ ਕੀਤੀਆਂ ਨੇ, ਹੁਣ ਤੱਕ ਜਿੰਨੀਆਂ ਗਲਤੀਆਂ ਕਰਦੇ ਆਏ ਹੋ ਉਹ ਸਾਰੀਆਂ ਛੱਡ ਕੇ ਆਹ ਤਿੰਨ ਕੰਮ ਕਰਨੇ ਅੱਜ ਤੋਂ ਆਰੰਭ ਕਰ ਦਿਓ। ਤੁਹਾਡੇ ਘਰ ਸੁੱਖ ਸਮਰਿੱਧੀ ਤੇ ਤੁਹਾਡੇ ਪੁੱਤ ਦੀ ਜਿਹੜੀ ਉਮਰ ਹੈ ਉਹ ਵੱਧ ਜਾਵੇਗੀ, ਨਹੀਂ ਤਾਂ ਤੁਹਾਡਾ ਪੁੱਤ ਜਿਹੜਾ ਹੈ ਉਹ ਅਕਾਲ ਚਲਾਣੇ ਕਰ ਜਾਵੇਗਾ। ਉਹਨਾਂ ਕਿਹਾ, ਜੇ ਬੁਢਾਪੇ 'ਚ ਤਾਂ ਪੁੱਤ ਮਿਲਿਆ, ਇਹ ਕਿਉਂ ਅਲਪ ਆਊ ਦਾ ਹੋਵੇਗਾ, ਮਸਾਂ ਸਾਡੇ ਕਰਮਾਂ ਦਾ ਪੁੱਤ ਹੋਇਆ। ਅੱਗੋਂ ਸੰਤ ਫਕੀਰ ਨੇ ਕਿਹਾ ਕਿ ਇਹ ਤੁਹਾਡੇ ਕਰਮਾਂ ਦਾ ਨਹੀਂ ਹੋਇਆ, ਇਹ ਤੁਹਾਡੇ ਘਰ ਇੱਕ ਚਿੜੀ ਰੋਜ਼ ਦਾਣਾ ਚੁਗਣ ਆਉਂਦੀ ਹੈ, ਉਹਨੇ ਤੁਹਾਡੇ ਘਰ ਦਾ ਦਾਣਾ ਖਾਧਾ ਸੀ ਤੇ ਉਹਨੇ ਆਪਣੇ ਪੁੰਨ ਕਰਮ ਵੀ ਸ਼ਾਮਲ ਕਰਕੇ ਤੇ ਤੁਹਾਡੇ ਲਈ ਪੁੱਤਰ ਦੀ ਦਾਤ ਪ੍ਰਾਪਤ ਮੰਗੀ ਹੈ, ਤਾਂ ਤੁਹਾਡੇ ਘਰ ਪੁੱਤ ਹੋਇਆ। ਇਹਨਾਂ ਨੂੰ ਕਹਿੰਦੇ ਕਿ ਚਿੜੀ ਸਿਠਾਣੀ ਦੇਖ ਕੇ ਪਹਿਚਾਣ ਗਈ ਕਿ ਇਸ ਨੂੰ ਮੈਂ ਰੋਜ਼ ਚੋਗਾ ਚੁਗਾਉਂਦੀ ਹਾਂ। ਸੰਤ ਜੀ ਨੇ ਕਿਹਾ ਕਿ ਤੁਹਾਡੇ ਚੋਗੇ ਦੇ ਕਰਮਾਂ ਕਰਕੇ ਹੀ ਤੁਹਾਡੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ। ਤੁਹਾਡੇ ਪੁੰਨ ਕਰਮ ਚੰਗੇ ਸਨ, ਇਸ ਕਰਕੇ ਇਹ ਦਾਤ ਪ੍ਰਾਪਤ ਹੋਈ ਹੈ। ਚਿੜੀ ਦੀ ਅਸੀਸ ਕਰਕੇ ਹੀ ਇਹ ਸਾਰਾ ਕੁਝ ਹੋਇਆ ਹੈ। ਉਹ ਬੇਜ਼ਬਾਨ ਨੇ ਤੁਹਾਡੇ ਘਰ ਦਾ ਖਾਧਾ ਸੀ ਤੇ ਉਹਦੀ ਅਸੀਸ ਹੀ ਤੁਹਾਨੂੰ ਅੱਜ ਫਲ ਦਿੰਦੀ ਹੈ। ਸੰਤ ਫਕੀਰ ਜੀ ਨੇ ਕਿਹਾ ਕਿ ਤਿੰਨ ਕੰਮ ਕਰਨੇ ਅੱਜ ਤੋਂ ਆਰੰਭ ਕਰ ਦਿਓ। ਸਭ ਤੋਂ ਪਹਿਲਾਂ ਤੇਰੇ ਦਰ ਤੇ ਕੋਈ ਵੀ ਭੁੱਖਾ ਨਾ ਜਾਵੇ ਤੇ ਕੋਈ ਖਾਲੀ ਨਾ ਜਾਵੇ। ਦੂਜਾ, ਤੇਰੇ ਨਗਰ ਦੇ ਵਿੱਚ ਜਿੱਥੇ ਵੀ ਤੈਨੂੰ ਐਵੇਂ ਲੱਗੇ ਪਾਣੀ ਦੀ ਦਿੱਕਤ, ਪਾਣੀ ਦੇ ਮਸਲੇ ਸੁਲਝਾ। ਤੀਸਰੀ ਗੱਲ, ਜੋ ਤੈਨੂੰ ਦੀਨ ਦੁਖੀਆ ਦਿਖੇ ਤੂੰ ਉਹਦੀ ਮਦਦ ਕਰ, ਲੋੜਵੰਦਾਂ ਦੀ ਮਦਦ ਕਰ। ਇਹ ਤਿੰਨ ਕੰਮ ਕਰਨੇ ਆਰੰਭ ਕਰ ਦੇ, ਤੇਰੇ ਪੁੱਤਰ ਕਦੇ ਵੀ ਅਕਾਲ ਮ੍ਰਿਤੂ ਨਹੀਂ ਹੋਵੇਗਾ। ਜੋ ਵੀ ਇਹ ਤਿੰਨ ਕੰਮ ਕਰੇਗਾ ਉਹਦੇ ਘਰ ਸੁੱਖ ਸਮਰਿੱਧੀ ਵਾਸ ਕਰੇਗੀ। ਅਤੇ ਤੁਹਾਡੇ ਘਰੋਂ ਬੇਜ਼ਬਾਨਾਂ ਲਈ ਜੋ ਵੀ ਦਾਨ ਦਿੱਤਾ ਜਾਂਦਾ ਉਹਦੀਆਂ ਅਸੀਸਾਂ ਇੰਨੀਆਂ ਨੇ ਕਿ ਤੁਹਾਡੀ ਆਉਣ ਵਾਲੀਆਂ ਜਿੰਨੀਆਂ ਵੀ ਪੁਸ਼ਤਾਂ ਨੇ ਉਹ ਸੁੱਖ ਸਮਰਿੱਧੀ ਮਾਣਦੀਆਂ ਨੇ। ਇਹ ਕੰਮ ਕਰਨੇ ਅੱਜ ਤੋਂ ਹੀ ਸ਼ੁਰੂ ਕਰ ਦਿਓ, ਤੁਹਾਡੇ ਘਰ ਦੇ ਵਿੱਚ ਸੁੱਖ ਹੀ ਸੁੱਖ, ਖੁਸ਼ੀਆਂ ਹੀ ਖੁਸ਼ੀਆਂ ਆ ਜਾਣਗੀਆਂ। ਸਾਧ ਸੰਗਤ ਜੀ, ਇਹ ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।